ਵਿਧਾਨ ਸਭਾ ਹਲਕਾ ਬੁਢਲਾਡਾ ਦੇ ਸ਼ਹਿਰ ਬੋਹਾ ਵਿਖੇ ਪਿਛਲੇ ਚਾਲੀ ਘੰਟਿਆਂ ਤੋਂ ਰੁਕ-ਰੁਕ ਕੇ ਹੋ ਰਹੀ ਹਲਕੀ ਅਤੇ ਭਾਰੀ ਬਾਰਿਸ਼ ਨਾਲ ਸ਼ਹਿਰ ਹੋਇਆ ਜਲਥਲ। ਮੈਂ ਯਾਦਵਿੰਦਰ ਸਿੰਘ ਗਿੱਲ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਤੁਹਾਨੂੰ ਦਿਖਾਉਣਾ ਅੱਖੀਂ ਡਿੱਠਾ ਹਾਲ। ਇਹ ਹੈ ਸ਼ਹਿਰ ਦੀ ਬਾਹਰੀ ਸੜਕ ਜੋ ਕਿ ਬੋਹਾ ਤੋਂ ਝਨੀਰ ਨੂੰ ਜਾਂਦੀ ਹੈ, ਜਲਥਲ ਹੋਈ ਪਈ ਹੈ। ਰਾਹਗੀਰਾਂ ਨੂੰ ਲੰਘਣਾ ਬਹੁਤ ਔਖਾ ਹੋਇਆ ਪਿਆ। ਬਾਰਿਸ਼ ਜੋ ਕਿ ਰੁਕਣ ਦਾ ਨਾਮ ਨਹੀਂ ਲੈ ਰਹੀ।
ਚੱਲੀਏ।
ਸ਼ਹਿਰ ਬੋਹਾ ਨੂੰ ਝੀਲ ਦਾ ਰੂਪ ਦਿੱਤਾ ਗਿਆ।
ਘੇਰ ਲਿਆ ਕਰੋ ਬੁੱਧਰਾਮ ਨੂੰ ਜਦੋਂ ਆਉਂਦਾ ਹੁੰਦਾ।
ਦੇਖੋ, ਬਹੁਤ ਬੁਰਾ ਹਾਲ ਹੋਇਆ ਪਿਆ, ਰਾਹਗੀਰਾਂ ਨੂੰ ਲੰਘਣਾ ਬਹੁਤ ਔਖਾ ਹੋਇਆ ਪਿਆ। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਸ਼ਹਿਰ ਵਿਚਲਾ ਹਾਲ, ਜੋ ਕਿ ਇੱਕ ਝੀਲ ਦਾ ਰੂਪ ਧਾਰ ਚੁੱਕਿਆ ਹੈ। ਇਹ ਹੈ ਸ਼ਹਿਰ ਬੋਹਾ ਦਾ ਵਿਚਕਾਰਲਾ ਹਿੱਸਾ, ਜਿਸ ਵਿੱਚ ਕਿ ਘਰਾਂ ਵਿੱਚ ਵੀ ਪਾਣੀ ਜਾ ਵੜਿਆ ਬਾਰਿਸ਼ ਦਾ।
ਕੰਪਨੀ ਬਣਾਈ ਹੈ ਵੀਡੀਓ।
ਲੋਕਾਂ ਨੂੰ ਅੰਦਰ ਰਹਿਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਬੱਚੇ ਮੀਂਹ ਦਾ ਆਨੰਦ ਮਾਣ ਰਹੇ ਨੇ।
ਹੂੰ।
ਅੱਗੇ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਹਾਲ।
ਉਹ ਕਿਸ਼ਤੀ ਲੈ ਲੈ ਨਿੱਕੇ, ਕਿਸ਼ਤੀ ਲਿਆ ਥੋੜੇ ਦਿਨਾਂ ਵਾਸਤੇ।
ਇਹ ਹੈ ਸਰਕਾਰੀ ਸਕੂਲ ਬੋਹਾ,
ਹੂੰ।
ਜੋ ਕਿ ਇੱਕ ਝੀਲ ਦਾ ਰੂਪ ਧਾਰ ਚੁੱਕਿਆ ਹੈ, ਜਿਸ ਕਾਰਨ ਬੱਚਿਆਂ ਨੂੰ ਛੁੱਟੀ ਕੀਤੀ ਗਈ ਹੈ, ਕਿਉਂਕਿ ਗੋਡੇ ਗੋਡੇ ਪਾਣੀ ਖੜ੍ਹਾ, ਬੱਚਿਆਂ ਦਾ ਆਉਣਾ ਇੱਥੇ ਬਹੁਤ ਮੁਸ਼ਕਲ ਸੀਗਾ, ਸਟਾਫ ਨੂੰ ਵੀ ਆਉਣਾ ਬਹੁਤ ਮੁਸ਼ਕਲ ਆ, ਇਸ ਲਈ ਸਕੂਲ ਨੂੰ ਛੁੱਟੀ ਕੀਤੀ ਗਈ ਹੈ। ਅੱਗੇ ਚੱਲਦੇ ਹਾਂ।
ਕੋਈ ਵੀ ਸੜਕ ਇਹੋ ਜਿਹੀ ਨਹੀਂ ਹੈਗੀ ਜਿੱਥੇ ਪਾਣੀ ਗੋਡੇ ਗੋਡੇ ਤੋਂ ਘੱਟ ਹੋਵੇ। ਸ਼ਹਿਰ ਵਾਸੀਆਂ ਦਾ ਬਾਹਰ ਨਿਕਲਣਾ ਬਹੁਤ ਮੁਸ਼ਕਲ ਹੋਇਆ ਪਿਆ।
ਉਹ ਕੋਈ ਨਾ, ਕੋਈ ਨਾ।
ਸਾਰੀਆਂ ਸੜਕਾਂ ਪਾਣੀ 'ਚ ਡੁੱਬੀਆਂ ਪਈਆਂ ਨੇ।
ਤੂੰ ਕੀ ਕਰ ਦੇਗਾ ਫਿਰ?
ਕਿਉਂ ਗੱਲ ਵਧਾਉਂਦੇ?
ਤੂੰ ਕੀ ਕਰ ਦੇਗਾ?
ਪ੍ਰਸ਼ਾਸਨ ਵੱਲੋਂ ਕੀਤੇ ਕੰਮ ਨਾ ਕਾਫੀ ਸਾਬਤ ਹੋ ਰਹੇ ਨੇ। ਸੁੰਨਸਾਨ ਪਈਆਂ ਸੜਕਾਂ, ਇੰਝ ਲੱਗਦਾ ਜਿਵੇਂ ਲੋਕ ਘਰਾਂ ਵਿੱਚ ਕੈਦ ਕੀਤੇ ਜਾ ਚੁੱਕੇ ਨੇ। ਗੋਡੇ ਗੋਡੇ ਪਾਣੀ ਦੇਖੋ, ਅੱਗੇ ਇਹਦੇ ਨਾਲੋਂ ਵੀ ਜ਼ਿਆਦਾ ਡੂੰਘਾ। ਜਿਉਂ ਜਿਉਂ ਅੱਗੇ ਤੁਰੇ ਜਾਂਦੇ ਆ ਤਾਂ ਪਾਣੀ ਦੀ ਡੂੰਘਾਈ ਵੱਧਦੀ ਜਾਂਦੀ ਆ। ਚਾਰ ਚੁਫੇਰੇ ਕੋਈ ਵੀ ਇਹੋ ਜਿਹੀ ਸੜਕ ਨਹੀਂ ਹੈਗੀ ਜਿਹੜੀ ਪਾਣੀ 'ਚ ਨਾ ਡੁੱਬੀ ਹੋਵੇ। ਸਾਰੇ ਘਰ ਪਾਣੀ 'ਚ ਡੁੱਬੇ ਪਏ ਨੇ, ਦਰਵਾਜ਼ਿਆਂ ਰਾਹੀਂ ਪਾਣੀ ਅੰਦਰ ਜਾ ਚੁੱਕਿਆ। ਆਹ ਦੇਖੋ ਰਾਹਗੀਰਾਂ ਦਾ ਕੀ ਹਾਲ ਹੋਇਆ ਪਿਆ, ਮੋਟਰਸਾਈਕਲ ਖਰਾਬ ਹੋ ਕੇ ਬੰਦ ਹੋ ਜਾਂਦੇ ਨੇ। ਕਾਰਾਂ ਦੇ ਵਿੱਚ ਵੀ ਪਾਣੀ ਪੈਣ ਦਾ ਡਰ ਰਹਿੰਦਾ, ਕਾਰਾਂ ਸਾਈਡਾਂ 'ਤੇ ਲਾਈਆਂ ਪਈਆਂ ਨੇ।
ਕਾਰ ਨਾਲ ਜਾਲੀ ਬੀਜਦੀ ਜਾਂਦਾ ਘਰੇ।
ਦੇਖੋ ਕਾਰ ਤਕਰੀਬਨ ਅੱਧੀ ਡੁੱਬ ਚੁੱਕੀ ਹੈ ਪਾਣੀ 'ਚ। ਮਜਬੂਰ ਲੋਕਾਂ ਨੂੰ ਕੋਈ ਜ਼ਰੂਰੀ ਕੰਮ ਕਰਨੇ ਹੁੰਦੇ ਆ ਤਾਂ ਬਾਹਰ ਨਿਕਲਣਾ ਪੈਂਦਾ।